ਉਹ ਕਹਿੰਦਾ ਗੁਰਮੀਤ ਦਾ ਫੋਨ ਆ, ਕਹਿੰਦਾ ਗੱਲ ਕਰ।
475।
475, 65 ਦਾ ਦੇ ਦਿਆਂਗੇ। ਬੜਾ ਫਾਲਤੂ ਲਿਖਿਆ ਨਹੀਂ, ਬਾਕੀ ਕੋਈ ਨਾ ਕੋਈ ਨਾ ਕੋਈ ਨਹੀਂ ਤੂੰ ਕਰੇਂਗਾ ਲੈ।
ਕਿੰਨੇ ਦਾ ਯਾਰ? ਕਿਉਂ ਕੰਮ ਕੁੱਟੀ ਜਾਂਦੇ ਹੋ ਬਾਈ ਯਾਰ?
ਹੋਰ ਕਿੰਨੇ ਦਾ? ਹੋਰ 4.5 ਦਾ ਦੇ ਦਿਆਂਗੇ ਬਸ।
ਸਹੀ ਰੇਟ ਦੱਸ ਕਿੰਨੇ ਦਾ।
ਹੁਣ ਤਾਂ ਖੁਸ਼ ਹੈ,
ਉਹ ਇੱਥੇ ਹੀ ਖੜ ਜਾ, ਇੱਥੇ ਹੀ ਖੜ ਜਾ। ਦੇਵੇਂਗਾ ਕਿੰਨੇ ਦਾ?
ਦੇਣ ਵਾਲਾ ਰੇਟ ਹੀ ਹੈ 4.5।
40,000 ਦਾ ਲੈ ਜਾਓ ਬਾਈ ਯਾਰ, ਐਵੇਂ ਕਰੀ ਜਾਂਦਾ ਇਹ। ਪਾਸੇ ਹੋ ਜਾ ਮਾੜਾ, ਪਾਸੇ ਹੋ ਜਾ, ਪਾਸੇ ਹੋ ਜਾ ਮਾੜਾ, ਪਾਸੇ ਹੋ ਜਾ, ਪਾਸੇ ਹੋ ਜਾ, ਪਾਸੇ ਹੋ ਜਾ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube ਚੈਨਲ ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਤੁਹਾਨੂੰ ਬਾਈ ਸ਼ਰਮੇ ਤੇ ਬਾਈ ਬਾਦਲ ਨਾਲ ਮਿਲਾਉਣੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਤੁਹਾਨੂੰ। ਅੱਜ ਬੁੱਧਵਾਰ ਤਲਵੰਡੀ ਸਾਬੋ ਵੀਰੇ ਮੰਡੀ ਲੱਗੀ ਆ। ਬਾਦਲ ਦੇ ਟਰੈਕਟਰ ਦਿਖਾਵਾਂਗੇ, ਚਾਰ ਕੁ ਟਰੈਕਟਰ ਆਪਾਂ ਆਪਣੇ ਦਿਖਾਵਾਂਗੇ। ਆਪਣਾ ਦਾ ਰੇਟ ਤੁਹਾਨੂੰ ਪਤਾ ਹੀ ਆ, ਠੀਕ ਹੈ ਗੱਲ ਬਾਈ। ਤੇ ਬਾਹਲਾ ਟਾਈਮ ਨਹੀਂ ਲੈਂਦੇ ਤੁਹਾਡਾ, ਤੇ ਪਹਿਲਾਂ ਹੀ ਕਹਿ ਦਿੰਦਾ, ਚਲੋ ਰਹਿਣ ਨੂੰ ਬਹੁਤ ਵੀਡੀਓ 'ਚ ਕਹਿ ਚੁੱਕਿਆ ਮੈਂ। ਤੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ। ਵਧੀਆ ਬਾਈ, ਤੂੰ ਦੱਸ।
ਜਾਇਜ਼ ਰੇਟ ਦੋਗੇ?
ਜਾਇਜ਼ ਰੇਟ ਦੇਵਾਂਗੇ, ਹੋਰ ਕਿਉਂ ਮਹਿੰਗਾ ਲਾ ਕੇ ਕਿੱਧਰ ਜਾਵਾਂਗੇ।
ਇਹ ਤਾਂ ਵਿਕ ਗਿਆ, ਇਹ ਤਾਂ ਵਿਕ ਗਿਆ ਤੇਰਾ।
ਇਹ ਤਾਂ ਦੇਤਾ।
ਐ ਆ ਜਾ ਹੁਣ ਤੂੰ।
ਹਾਂ, 44।
ਸਵਰਾਜ ਆ ਗਿਆ 744, ਡਬਲ ਕਲੱਚ ਕਿ ਸਿੰਗਲ? ਇਹ ਸਿੰਗਲ ਕਲੱਚ ਆ, ਸਿੰਪਲ ਸਟੀਅਰਿੰਗ ਆ।
ਇੱਕ ਕਲੱਚ ਸਿੰਗਲ ਹੈ।
ਟਾਇਰ ਬਾਈ 40 35 35 40 40 ਪੈਸੇ ਟਾਇਰ ਆ, ਠੀਕ ਠਾਕ ਜੀ।
40 40 45 ਪੈਸੇ ਹੈਗੇ ਆ। ਹਾਂ ਹਾਂ, ਕ੍ਰਾਸ ਕਰ ਦੇ ਇੰਜਨ ਵਾਲਾ
ਇਹ ਮਾਡਲ 4 ਕਿ 3?
ਹੈ। ਤਿੰਨ ਮਾਡਲ,
2003 ਮਾਡਲ ਆ, ਰਾਜਸਥਾਨ ਨੰਬਰ ਆ, 1,95,000 ਰੇਟ। ਕਿੰਨੇ ਦਾ?
80,000 ਦਾ। 1 ਲੱਖ 180 ਦਾ ਰੇਟ ਤਾਂ ਦੇਖ।
ਐ ਤਾਂ 90,000 ਦੇ ਲੈਦਾ ਮੈਂ ਤੈਨੂੰ, 1,75,000 ਦਾ ਦੇ ਦਾਂਗੇ ਆਪਾਂ। ਤੂੰ ਮੰਨ ਲੈ ਤੇਰਾ ਇਹ ਆ, ਲੱਤਾਂ ਥੱਲੇ ਕਰ ਲਾ। 94 ਮਾਡਲ ਆਸ਼ਾ, ਕੰਟਰੋਲ ਲੈਫਟ ਆ, 40 45 ਪੈਸੇ ਟਾਇਰ ਆ, ਸੈਲਫ ਸਟਾਰਟ ਗੱਗੂ ਹੈ ਨਾ? ਸੈਲਫ ਮੌਕੇ ਤੇ ਹੈਂਡਲ ਆ ਹੁਣ?
ਸੈਲਫ ਵੀ ਹੈ, ਹੈਂਡਲ ਵੀ ਹੈ।
ਦੋਨੇ ਤਰ੍ਹਾਂ ਹੀ ਸਟਾਰਟ ਹੁੰਦਾ ਹੈਂਡਲ ਨਾਲ ਵੀ।
ਮਾਡਲ 94, 112 ਲਿਖੀ ਬੜਾ। ਕਿੰਨੇ ਦਾ ਗੱਗੂ? ਪੂਰੇ ਲੱਖ ਰੁਪਏ ਦਾ ਲੈ ਜਾਓ ਬਾਈ। ਨੰਬਰ ਕਿੰਨਾ ਗੱਗੂ ਤੇਰਾ?
700 ਪੂਰਾ 91 66।
ਪੂਰਾ 791 66624। ਜਿਹਨੇ ਆ ਲੈਣਾ ਬਾਈ ਫੋਨ ਕਰ ਲਿਓ।
ਆਸ਼ੇ ਵਾਲਾ
735 ਕਿਹਦਾ ਇਹ?
ਇਹ ਵੀ ਆਪਣੇ ਪਿੰਡੋਂ ਹੀ ਹੈ, ਸ਼ੇਖਪੁਰੇ ਤੋਂ।
98 ਮਾਡਲ ਆ ਬਾਈ, 60 65 ਪੈਸੇ ਟਾਇਰ ਆ, ਸਾਰਾ ਓਰੀਜਨਲ ਆ। 98 ਮਾਡਲ, 1,65,000 ਡਿਮਾਂਡ ਆ। ਇਹ ਬਾਈ 1.5 ਲੱਖ ਰੁਪਏ ਟਰੈਕਟਰ ਬਣੂ, ਠੀਕ ਹੈ।
ਹਾਂ ਹਾਂ ਹਾਂ, ਬਾਕੀ ਮਾਲਕ ਨੂੰ ਪੁੱਛ ਕੇ ਹੋ ਜੂ ਵੱਧ ਘੱਟ।
ਬਾਕੀ ਬਾਈ ਮਾਲਕ ਨੂੰ ਪੁੱਛ ਕੇ ਕਰ ਲਾਂਗੇ। ਆ ਲਓ ਜੀ 50 38 John Deere, double dual power, double clutch ਹੈ, ਡਬਲ ਕਲੱਚ, 9 ਮਾਡਲ, 50 38 ਡੀ।
ਇਹ ਡਬਲ
ਆ ਕੱਲੇ ਸਪੀਕਰ ਬਾਈ ਵਿੱਚੇ ਆ, ਡੈਕ ਚੋਰੀ ਹੋ ਗਿਆ ਪਿਛਲੀ ਬੁੱਧਵਾਰ। 3,15,000 ਡਿਮਾਂਡ। ਕਿੰਨੇ ਦਾ?
ਡੈਕ ਅੱਜ ਹੱਥ ਨੇ ਡੈਕ ਵੀ ਨਾ ਚੋਰੀ ਹੋ ਜੇ ਹੈ।
ਕਿੰਨੇ ਦਾ?
ਇਹ ਦੇ ਦਾਂਗੇ 95,000 ਦਾ, 2,95,000 ਦਾ।
2,85,000 ਰੁਪਏ ਦਾ ਲੈ ਜਿਓ ਬਾਈ।
ਆ ਕੀ ਦਾ? ਲਓ ਬਾਈ 724, ਆ ਸੌਰੀ, ਮਾਫ ਕਰਨਾ ਭਰਾਵਾ।
ਇਹ ਨਹੀਂ ਨਹੀਂ, 10 ਮਾਡਲ ਹੈ
ਸੋਨਾਲੀਕਾ 35 ਵਾਲਾ ਵੀਰੇ, ਟਾਇਰ ਹੈਗੇ ਬਾਈ 85 90 ਪੈਸੇ ਆ, ਰੇਡੂਆ ਵਿੱਚੇ ਵੀਰੇ ਆ, ਡੈਕ ਵਿੱਚ ਆ ਬਾਈ। ਕਹਿੰਦਾ ਬਾਈ ਡਬਲ ਕਲੱਚ, ਸਿੰਗਲ ਕਲੱਚ ਆ, ਸਿੰਪਲ ਸਟੀਅਰਿੰਗ ਆ।
ਬਾਈ।
ਬਹਿ ਜਾ ਬਾਪੂ, ਕਿੱਥੇ ਜਾਣਾ ਤੂੰ? ਸਾਰਾ ਓਰੀਜਨਲ ਆ ਵੀਰੇ, 2010 ਮਾਡਲ ਆ, 255 ਰੇਟ ਲਿਖੀ ਬੈਠਾ।
2 255।
ਕਿੰਨੇ ਦਾ?
ਦੱਸੀ ਮੜਾ ਨਾਲ ਤੇਰਾ ਨੰਬਰ ਬੋਲ ਦੇ।
ਕਿੰਨੇ ਦਾ ਵੀਰੇ?
ਬੋਲਦੇ ਬੋਲਦੇ ਕਿੰਨਾ
40 ਤੱਕ ਛੱਡ ਦਾਂਗੇ, 35 40 ਤੱਕ ਛੱਡ ਦਾਂਗੇ।
ਕਿੰਨੇ ਦਾ? ਇਹ ਕੀ ਗੱਲ ਹੋ ਗਈ 35 ਚੱਲ ਸਿੱਧਾ ਕਹੇ 4.25, 2.25 ਲੱਖ ਦੇ ਦੇ ਦੂੰਗਾ। ਕਹਿੰਦੇ
ਦੇ ਦਿਆਂਗੇ
ਠੀਕ ਹੈ।
ਲੈ ਬਾਈ 2.25 ਲੱਖ ਦਾ ਟਰੈਕਟਰ ਲੈ ਜਾਓ।
ਆ, ਦੇ ਦਿਆਂਗੇ ਬਾਈ, ਫੋਨ ਕਰਕੇ ਜਦੋਂ ਮਰਜ਼ੀ ਬੰਦਾ ਆ ਸਕਦਾ।
ਨੰਬਰ ਬੋਲ।
94632 52 94632 52638 ਜੀ।
94632 52638। ਬਾਈ ਨੂੰ ਕੰਟੈਕਟ ਕਰ ਲਿਓ। ਪਿੰਡ ਕਿਹੜਾ ਤੇਰਾ ਵੀਰੇ?
ਫੂਲ ਜੀ, ਰਾਮਪੁਰਾ।
ਫੂਲ, ਰਾਮਪੁਰਾ ਫੂਲ। ਕੰਟੈਕਟ ਕਰ ਲਿਓ ਵੀਰੇ ਜਿਹਨੇ ਲੈਣਾ ਹੋਵੇ ਵੀਰ ਨੇ। ਆ 21 ਮਾਡਲ ਸੋਨਾਲੀਕਾ, ਬਿਲਕੁਲ ਨਵਾਂ ਟਰੈਕਟਰ ਆ ਜੀ। ਸੋਨਾਲੀਕਾ ਸਿਕੰਦਰ HDM heavy duty ਆ। ਟਾਇਰ ਹੈਗੇ ਜੀ 85 90 ਪੈਸੇ, ਸਾਰਾ ਓਰੀਜਨਲ ਆ ਬਾਈ, ਚਾਰੇ ਟਾਇਰ ਨਾਲ ਦੇ ਹਨਾ ਬਾਈ।
ਨਾਲ ਦੇ ਨਾਲ ਦੇ ਨਾਲ ਦੇ ਬਾਈ।
ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ। ਰੇਟ ਲਿਖੀ ਬੈਠਾ ਮਿੱਠੇ ਆ। ਫੋਨ ਚੱਕ ਲਿਆ ਸੀ ਮੇਰਾ। 475,
ਉਹ ਕਹਿੰਦਾ ਗੁਰਮੀਤ ਦਾ ਫੋਨ ਆ, ਕਹਿੰਦਾ ਆਪ ਗੱਲ ਕਰ।
475।
475, 65 ਦਾ ਦੇ ਦਿਆਂਗੇ। ਬੜਾ ਫਾਲਤੂ ਲਿਖਿਆ ਨਹੀਂ, ਬਾਕੀ ਕੋਈ ਨਾ ਕੋਈ ਨਾ ਕੋਈ ਨਹੀਂ, ਤੂੰ ਕਰੇਂਗਾ ਲੈ।
ਕਿੰਨੇ ਦਾ ਯਾਰ? ਕਿਉਂ ਕੰਮ ਕੁੱਟੀ ਜਾਂਦੇ ਹੋ ਬਾਈ ਯਾਰ?
ਹੋਰ ਕਿੰਨੇ ਦਾ? ਹੋਰ 4.5 ਦਾ ਦੇ ਦਿਆਂਗੇ ਬਸ, ਹੁਣ ਤਾਂ ਖੁਸ਼ ਹੈ।
ਸਹੀ ਰੇਟ ਦੱਸ ਕਿੰਨੇ ਦਾ। ਉਹ ਇੱਥੇ ਹੀ ਖੜ ਜਾ, ਇੱਥੇ ਹੀ ਖੜ ਜਾ। ਦੇਵੇਂਗਾ ਕਿੰਨੇ ਦਾ?
ਦੇਣ ਵਾਲਾ ਰੇਟ ਹੀ ਹੈ 4.5।
40,000 ਦਾ ਲੈ ਜਾਓ ਬਾਈ ਯਾਰ, ਐਵੇਂ ਕਰੀ ਜਾਂਦਾ ਇਹ। ਲਓ ਜੀ, ਮੈਸੀ 2004 ਮਾਡਲ, ਟਾਇਰ ਹੈਗਾ ਜੀ 80 ਕੁ ਪੈਸੇ, ਮੂਹਰਲੇ ਭਾਈ 70 ਕੁ ਪੈਸੇ ਆ। ਰਿਮ ਤੇ ਮਗਰਿਆੜ ਦੀ ਟਚਿੰਗ ਆ ਵੀਰੇ, ਤੇ ਨੰਬਰ ਹੈਗਾ ਪੰਜਾਬ। 255 ਰੇਟ ਕਿੰਨੇ ਦਾ?
2.35 ਦਾ।
2.25 ਲੱਖ ਦਾ ਲੈ ਜਾਓ। ਉਦੋਂ ਹੈਗਾ 52 4, ਡਬਲ ਕਲੱਚ ਦੇ ਵਿੱਚ ਆ, ਪੰਜਾਬ ਨੰਬਰ ਆ ਵੀਰੇ, ਸਾਰਾ ਓਰੀਜਨਲ ਆ। ਟਾਇਰ ਹੈਗੇ ਵੀ 70 75 ਪੈਸੇ ਤੇ ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ। ਰੇਟ ਹੈਗਾ 3,35,000 ਰੁਪਏ। ਕਿੰਨੇ ਦਾ ਵੀਰੇ?
3 ਦਾ ਦੇ ਦਿਆਂਗੇ,
2 ਲੱਖ ਹੈ, ਦੱਸ ਕਿੰਨੇ ਦਾ? ਕਿਉਂ ਬਾਵਲਾ ਬਾਵਲਾ ਹੋਇਆ ਤੂੰ?
ਫਿਰ ਘੱਟ ਕਰ ਦਾਂਗੇ, 90,000 ਦਾ ਦੇ ਦਾਂਗੇ, 2 ਲੱਖ।
85 ਤੋਂ 85 ਦਾ ਲੈ ਜਾਓ। ਆ ਲਓ ਜੀ, ਆ 55 HP tractor ਆ, 55 HP tractor ਆ ਜੀ, 2008 ਮਾਡਲ ਆ, ਪਾਵਰ ਸਟੀਅਰਿੰਗ ਆ, ਟਾਇਰ ਹੈਗਾ ਬਾਈ 60 ਕੁ ਪੈਸੇ, ਸਾਈਡ ਗੇਅਰ ਆ, 2 ਸਪੀਡ HP 55, 3 lakh ਤੇ 55,000 ਲਿਖਿਆ।
ਖੈਰ ਗਿਆ 2 ਸਪੀਡ, ਸੋਹਣਾ ਟਰੈਕਟਰ ਹੈ ਜਮਾ।
ਕਿੰਨਾ?
ਇਹ ਵੀ ਦੇ ਦਾਂਗੇ 35,000 ਦਾ ਟਰੈਕਟਰ ਯਾਰ।
ਮੈਂ ਕਿਹਾ ਕਮਲਾ ਹੋ ਗਿਆ ਭਰਾਵਾ ਇਹ।
3,35,000 ਦਾ ਕਿਹਾ, ਪਾਵਰ ਸਟੀਅਰਿੰਗ ਹੈ।
ਕਿੰਨੇ ਦਾ? ਕਿੰਨੇ ਦਾ?
ਮਾੜਾ ਮੋਟਾ ਹੋਰ ਕਰ ਦਾਂਗੇ, ਮੌਕੇ ਤੇ ਸਵਾ ਦਾ ਕਰ ਦਾਂਗੇ।
ਕਿੰਨੇ ਦਾ? 3,10,000।
ਕਹਿ ਰਹੇ ਹਾਂ 3,10,000 ਦਾ ਲੈ ਲਓ ਜੀ।
ਠੀਕ ਹੈ, ਠੀਕ ਹੈ, ਬਸ ਘਰ ਦਾ ਭੇਤੀ ਉਹੀ ਗੱਲ।
ਸੋਨਾਲੀਕਾ 60 2020 ਮਾਡਲ ਆ, ਚਾਰੇ ਟਾਇਰ ਬਿਲਕੁਲ ਨਵੇਂ ਆ ਬਾਈ, ਟਾਇਰ ਕੀ ਟਰੈਕਟਰ ਹੀ ਨਵਾਂ।
ਮੂਹਰਲੇ ਨਾਲ ਦੇ ਆ।
ਠੀਕ ਹੈ, ਮੂਹਰਲੇ ਨਾਲ ਦੇ ਟਾਇਰ ਆ ਬਾਈ 95 ਪੈਸੇ, ਪਿਛਲੇ ਬਾਈ ਨਵੇਂ ਆ, ਬਿੱਲ ਮਿਲ ਜਾਣਗੇ।
ਬਿੱਲ ਮਿਲ ਜਾਣਗੇ ਬਾਈ, ਜਮਾਂ ਤਾਜੀ ਜੋੜੀ ਹੈ ਜਮਾ।
ਤੇ ਡਬਲ ਡਿਸਟ੍ਰੀਬਿਊਟਰ ਹੈ, ਡਿਸਟ੍ਰੀਬਿਊਟਰ ਡਬਲ ਆ, Top model double distributor ਬਾਈ, 60 HP ਦੇ ਵਿੱਚ ਆ।
ਹਾਂ, double distributor.
595 ਲਿਖੀ ਬੈਠਾ, ਕਿੰਨੇ ਦਾ ਲਿਆ?
5,65,000।
55,000, 55,000।
65, ਹਾਂ ਹਾਂ, ਇੰਨਾ ਕੁ ਹੋ ਜੂ, ਇਹਦੇ ਚ ਬਾਹਲਾ ਨਹੀਂ ਹੁੰਦਾ।
ਲਓ ਜੀ, 5 55,000, 5,55,000 ਦਾ ਲੈ ਜਾਓ। ਠੀਕ ਹੈ ਢਿੱਲੋਂ, ਓਕੇ ਹੋ ਗਿਆ।
ਠੀਕ ਹੈ ਬਾਈ।
ਆਏ ਤੇ ਆ ਗਏ 60 55। ਲੈ ਬਾਈ, ਜਿਹਨੇ ਚਲਾਇਆ ਨਾ ਉਹਨੂੰ ਪਤਾ ਕੀ ਚੀਜ਼ ਹੈ ਇਹ। ਇਹ ਤਾਂ ਬਾਈ ਐਂ ਲੱਗਦਾ ਸਾਹਿਬ ਆਲ ਰਾਊਂਡਰ ਟਰੈਕਟਰ ਹੁੰਦਾ, ਇਹ ਕਾਸੇ ਤੇ ਮਰਜ਼ੀ ਉਡਾ ਦੋ, ਬੇੜੇ ਪਾਰ ਹੀ ਹੈ ਇਹਦੇ। ਢਿੱਲੋਂ ਇੱਧਰ ਲਿਆ, ਇੱਥੇ ਮਾਰ ਤੇ ਆ ਨਾ 20 ਮਾਡਲ ਵਰਗਾ, 2015 ਮਾਡਲ ਆ, ਡਬਲ ਕਲੱਚ ਆ, ਸੁਪਰ ਮੈਕਸ ਪਾਵਰ ਸਟੀਅਰਿੰਗ ਆ, 80 ਕਿਲੋ ਵਾਲਾ weight ਨਾਲ ਲੱਗਿਆ ਕਿ ਬਾਲੇ ਲਾ ਲੈਂਦੇ ਆਪਾਂ ਲਾਉਣਾ ਨਹੀਂ। 4,60,000 ਡਿਮਾਂਡ ਆ, ਟਰੈਕਟਰ ਦੇਵਾਂਗੇ 4.25 ਲੱਖ ਦਾ। ਮੌਕੇ ਤੇ ਮਾਨ ਸਨਮਾਨ ਹੋ ਜਾਊਗਾ। ਠੀਕ ਹੈ ਗੱਲ। ਜਿਹੜੇ XM ਹੋ ਗਿਆ, ਇਹ ਹੋ ਗਿਆ, ਸੋਨਾਲੀਕਾ ਹੋ ਗਿਆ, 60 ਹੋ ਗਿਆ, ਚਾਰ ਟਰੈਕਟਰ ਨਾਲ 2000 ਚਾਬੀ ਨਾਲ।
ਹਾਂ ਬਾਈ।
ਇੰਜਨ ਦਾ ਤੇਲ ਪਸੰਦ ਨਾ ਆਵੇ, ਡੰਡਾ ਫੱਟੀ ਬੈਟਰੀ ਨਾ ਪਸੰਦ ਆਵੇ ਚੇਂਜ, ਸੌਦਾ ਕਰਨ ਤੋਂ ਬਾਅਦ। ਠੀਕ ਹੈ ਜੀ ਗੱਲ।
ਠੀਕ ਹੈ ਜੀ।
ਇਹ ਮੇਰਾ ਟਰੈਕਟਰ ਆ ਵੀ ਆਪਣਾ ਮੌਕੇ ਤੇ। ਇੱਕ ਮਿੰਟ ਬਾਈ ਜੀ, ਕੋਈ ਵੀ ਟਰੈਕਟਰ ਲੈਣਾ ਹੋਵੇ, 15 ਤੋਂ 20 ਟਰੈਕਟਰ ਘਰੇ ਵੀ ਖੜੇ ਆ, ਤੇ ਚਾਰ ਕੀ ਲਿਆਉਣੇ ਆਪਾਂ, ਕਿਉਂ ਇੱਥੇ ਮਿੱਤਰ ਆਉਂਦੇ ਆ, ਕਸਟਮਰ ਆਉਂਦੇ ਆ ਮੇਰੇ, ਇੱਥੇ ਮੈਨੂੰ ਆਉਣਾ ਪੈਂਦਾ। Mobile number
9471 35234।
9471 35234 35234 ਬਾਦਲ ਦਾ ਨੰਬਰ ਆ। ਪਿੰਡ ਸ਼ੇਖਪੁਰਾ ਤਲਵੰਡੀ ਸਾਬੋ ਦੇ ਨਾਲ ਆ। ਕੁਛ ਤਲਵੰਡੀ ਟਰੈਕਟਰ ਖੜੇ ਹੁੰਦੇ, ਕੁਛ ਸ਼ੇਖਪੁਰੇ ਖੜੇ।
ਕੁਛ ਸ਼ੇਖਪੁਰੇ।
ਠੀਕ ਹੈ ਬਾਈ, ਕੋਈ ਵੀ ਟਰੈਕਟਰ ਲੈਣਾ ਹੋਵੇ ਇਹਨਾਂ ਚੋਂ, ਕੋਈ ਵੀ ਜਿੰਨੇ ਦਿਖਾਏ ਆ ਵੀਡੀਓ 'ਚ
ਫੋਨ ਤੇ ਪਤਾ ਲੱਗ ਜੂਗਾ ਉਹਦਾ ਫੋਨ
ਤੇਰੇ ਵੀ ਗਿਫਟ ਹੈਗੇ ਬਈ ਬਾਦਲ?
ਨਾ ਬਾਈ ਕਮਿਸ਼ਨ ਕਿਸੇ ਟਰੈਕਟਰ ਦਾ ਦੇਣਾ ਕਿਸੇ ਨੂੰ ਨਾ ਲੈਣਾ।
ਗਿਫਟ।
ਹਾਂ।
ਠੀਕ ਹੈ ਗੱਲ ਵੀਰੇ। ਤੇ 1000 ਰੁਪਇਆ ਬਾਦਲ ਤੋਂ ਭਾਈ ਚਾਬੀ ਦਾ ਫੜ ਲਿਓ,
ਹਾਂ, ਟਰੈਕਟਰ ਵਿਖਾ ਕੇ ਵਾਹ ਕੇ ਲੈ ਜਾਓ, ਕੋਈ ਗੱਲ ਨਹੀਂ ਹੈ ਨਾ।
ਕੋਈ ਵੀ ਟਰੈਕਟਰ ਲੈ ਲਿਓ, ਸੌਦੇ ਤੋਂ ਬਾਅਦ 1000 ਰੁਪਇਆ ਬਾਦਲ ਤੋਂ ਚਾਬੀ ਦਾ ਫੜ ਲਿਓ, ਬਾਹ ਕੇ ਚਲਾ ਕੇ ਜਿਵੇਂ ਤਸੱਲੀ ਆਉਂਦੀ ਉਵੇਂ ਕਰਕੇ ਲੈ ਕੇ ਜਾਓ।
ਹਾਂ,
ਠੀਕ ਹੈ ਗੱਲ ਵੀਰੇ। ਤੇ ਬਾਈ ਮੇਰਾ ਮੋਬਾਈਲ ਨੰਬਰ 94788 4545। ਠੀਕ ਹੈ ਗੱਲ।
ਹਾਂ ਬਾਈ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਮਿਹਰਬਾਨੀ।
Thank you ਵੀਰ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ।